ਹੋਲੀ ਦਾ ਤਿਹਾਰ ਪੂਰੇ ਭਾਰਤ ਵਿੱਚ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ ਜਿੱਥੇ ਰੰਗਾਂ ਦੀ ਹੋਲੀ ਖੇਡਣ ਲਈ ਬੱਚਿਆਂ ਤੇ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਦੇਖਿਆ ਗਿਆ ਉੱਥੇ ਹੀ ਵੱਖ-ਵੱਖ ਧਾਰਮਿਕ ਜਥੇਬੰਦੀਆਂ ਵੱਲੋਂ ਧਾਰਮਿਕ ਸਮਾਗਮ ਵੀ ਯੋਜਿਤ ਕੀਤੇ ਗਏ ਇਸੇ ਦੇ ਤਹਿਤ ਹੀ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸ਼੍ਰੀ ਰਾਮ ਸ਼ਰਨਮ ਕਲੋਨੀ ਵਿੱਚ ਹੋਲੀ ਕੇ ਰੰਗ ਰਾਧਾ ਕ੍ਰਿਸ਼ਨ ਕੇ ਸੰਗ ਸਮਾਗਮ ਦਾ ਆਯੋਜਨ ਕੀਤਾ ਗਿਆ ਜਿਸ ਦਾ देर रात ਤੱਕ ਸ਼ਰਧਾਲੂ ਆਨੰਦਮਾਨ ਦੇ ਰਹੇ ਰਵੀ ਮਹਾਜਨ ਨਿਕੁੰਜ ਮੋਹਨ ਅਤੇ ਵੈਸ਼ਨੋ ਦੇਵੀ ਸ਼ਰੈਨ ਬੋਰਡ ਦੇ ਸੇਵਾਦਾਰ ਪੰਕਜ ਵੱਲੋਂ ਗਾਏ ਗੇ ਹੋਲੀ ਅਤੇ ਸ਼੍ਰੀ ਰਾਧਾ ਕ੍ਰਿਸ਼ਨ ਦੇ ਭਜਨਾ ਤੇ ਸ਼ਰਧਾਲੂ ਜਮ ਕੇ ਨੱਚੇ ਔਰ ਫੁੱਲਾਂ ਦੀ ਹੋਲੀ ਖੇਡੀ ਗਈ ਇਸ ਮੌਕੇ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਵੀ ਇਸ ਧਾਰਮਿਕ ਸਮਾਗਮ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਵਿਦਿਵਤ ਤਰੀਕੇ ਦੇ ਨਾਲ ਇਸ ਸਮਾਗਮ ਦੇ ਵਿੱਚ ਹੋਲੀਕਾ ਦਹਨ ਵੀ ਕੀਤਾ ਗਿਆ ਵਿਸ਼ੇਸ਼ ਗੱਲ ਇਹ ਰਹੀ ਕਿ ਮਹਿਲਾਵਾਂ ਦੀ ਸੰਖਿਆ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦਾ ਸੀ ਔਰ ਵੱਖਰਾ ਹੀ ਇੱਕ ਅਲੌਕਿਕ ਨਜ਼ਾਰਾ ਸੀ ਜਿਹੜਾ ਪ੍ਰੋਗਰਾਮ ਜਿਹੜਾ ਹੈਗਾ ਸ਼੍ਰੀ ਸਨਾਤਨ ਜਾਗਰ ਮੰਚ ਤੇ ਰਾਮਚੰਦ ਕਲੋਨੀ ਦੁਆਰਾ ਜਿਹੜਾ ਹੈਗਾ ਰਾਮਚੰਦ ਕਲੋਨੀ ਵਿੱਚ ਮਨਾਇਆ ਗਿਆ ਸ਼੍ਰੀ ਸਨਾਤਨ ਜਾਗਰ ਮੰਚ ਜਿਹੜਾ ਹੈਗਾ ਉਹ ਇਸ ਕਾਰਜਕ੍ਰਮ ਨੂੰ 16 ਤਰੀਕ ਤੋਂ ਹਰ ਇੱਕ ਮੰਦਰ ਜਾਂ ਕਿਸੇ ਦੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਗਰਾਮ ਕਰ ਰਿਹਾ ਹੈਗਾ ਐਡੀ ਤਰੀਕ ਕੰਮ ਸਿਕ ਨੂੰ ਜਿਹੜੀ ਹੈਗੀ 15 16 ਦਿਨ ਪਹਿਲਾਂ ਹੀ ਤਿਆਰ ਹੋ ਗਈ ਸੀ ਤੇ ਅੱਜ ਜਿਹੜੀ ਸਮਾਪਤੀ ਵਾਸਤੇ ਅਤੇ ਇਹ ਹੋਲੀ ਦਾ ਦਿਨ ਵੀ ਕੀਤਾ ਹੈਗਾ ਨਾਸੰਕਿੰਦਨ ਕੀਤਾ ਹੈਗਾ ਤੇ ਇੱਥੇ ਲੋਕਾਂ ਨੇ ਬੜੇ ਉਤਸ਼ਾਹ ਨਾਲ ਜਿਹੜਾ ਹੈਗਾ ਆ ਇੱਥੇ ਸ਼ਾਮਲ ਹੋ ਕੇ ਸਾਡੇ ਜਿਹੜੇ ਪ੍ਰੋਗਰਾਮ ਨੂੰ ਸਫਲ ਬਣਾਇਆ ਹੈਗਾ ਮੈਂ ਡਾਕਟਰ ਰਾਜੇਨ ਰੌੜਾ ਅੱਜ 25 ਤਰੀਕ 25 ਮਾਰਚ ਅਸੀਂ ਇੱਥੇ ਸਨਾਤਨ ਮੰਚਵਾਲ ਨੂੰ ਇੱਕ ਪ੍ਰੋਗਰਾਮ ਹੋਲੀ ਦੇ ਉਪਲਬਖਿਚ ਕੀਤਾ ਜਾ ਰਿਹਾ ਅਸੀਂ ਇੱਥੇ ਆਏ ਹਾਂ ਲੋਕਾਂ ਚ ਬਹੁਤ 6 ਵਜੇ ਦਾ ਪ੍ਰੋਗਰਾਮ ਸ਼ੁਰੂ ਹੋਇਆ ਵੈ ਹੁਣ 8:30 ਵਜੇ ਰਿਹਾ ਤੇ ਅਰੇ ਵਿੱਚ ਲੋਕਾਂ ਚ ਅਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਬਹੁਤ ਲੋਕੀ ਉਤਸ਼ਾਹਿਤ ਹੈ ਨੱਚ ਰਹੇ ਨੇ ਤੇ ਇਹਨੂੰ ਹੋਲੀ ਦੇ ਤਿਹਾੜੀ ਨੂੰ ਬੜੇ ਧੂਮ-ਧਾਮ ਨਾਲ ਮਨਾ ਰਹੇ ਹਨ ਅਜੇ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਹੈ ਹੋਪ ਹੈ ਕਿ ਇਹ ਅੱਜ 9:30 10 ਵਜੇ ਤੱਕ ਚੱਲਣਾ ਹੀ ਹੈ ਪ੍ਰੋਗਰਾਮ ਜੋ ਉਤਸ਼ਾਹ ਅੱਜ ਮਿਲ ਰਿਹਾ ਹੈ ਇਹ ਲਗਾਤਾਰ ਚੱਲਣਾ ਹੀ ਹੈ ਇਹ ਪ੍ਰੋਗਰਾਮ ਪ੍ਰੋਗਰਾਮ ਤੇ ਫੁੱਲਾਂ ਦੀ ਹੋਲੀ ਲੱਗੀ ਗਈ ਹੈ ਰੰਗਾਂ ਦਾ ਮਤਲਬ ਕੋਈ ਯੂਵੀ ਕੀਤਾ ਰਿਹਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਇਹ ਬਹੁਤ ਵਧੀਆ ਟ੍ਰੈਂਡ ਹੈ ਇਹ ਜਿਹੜਾ ਫੁੱਲਾਂ ਦੀ ਹੋਲੀ ਖੇਡਣਾ ਬਹੁਤ ਵਧੀਆ ਟ੍ਰੈਂਡ ਹੈ ਘੱਟ ਤੋਂ ਘੱਟ ਰੰਗਾਂ ਦਾ ਯੂਜ਼ ਕਰਨਾ ਜੇ ਕਰਨਾ ਵੀ ਹੈ ਤੇ ਅਸੀਂ ਗੁਲਾਲ ਦਾ ਯੂਜ਼ ਕਰਨਾ ਮੈਂ ਤੇ ਉਹ ਹੋਲੀ ਰੰਗ ਫੁੱਲਾਂ ਦੀ ਖੇਡੀ ਗਈ ਹੈ ਬਹੁਤ ਵਧੀਆ ਲੱਗਿਆ ਤੇ ਨਾ ਦੇਖੋ ਮੈਂ ਅਛੀਨੀ ਦਗਲ ਨਗਰ ਕੌਂਸਲ ਪ੍ਰਧਾਨ ਸ਼ਹਿਰ ਧਾਰੀਵਾਲ ਅਸੀਂ ਅੱਜ ਗਰਦਾਸਪੁਰ ਰਾਮਚੰਨਮ ਕਲੋਨੀ ਚ ਆਏ ਆ ਮੇਰੇ ਨਾਲ ਕਾਫੀ ਲੋਕ ਆਏ ਆ ਧਾਰੀਵਾਲ ਤੋਂ ਵੀ ਅੱਜ ਹੋਲੀ ਦਾ ਤਿਹਾਰ ਬੜੇ ਚਾਅ ਨਾਲ ਮਨਾ ਰਹੇ ਜਿਹਦੇ ਵਿੱਚ ਸਨਾਤਨ ਜਾਗਰਣ ਮੰਚ ਗਰਦਾਸਪੁਰ ਵਾਲਿਆਂ ਦਾ ਇਹ ਪ੍ਰੋਗਰਾਮ ਆ ਇਹ ਸਨਾਤਨ ਧਰਮ ਇਹ ਜਾਗਰਣ ਵਾਲੇ ਜੀ ਸਭਾ ਜਿਹੜੀ ਆ ਬਹੁਤ ਹੋਣਵਾਰ ਸਭਾ ਵਾ ਇਹਨਾਂ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ ਵੇਖਣ ਵਾਲੇ ਹੁੰਦੇ ਆ ਅਸੀਂ ਧਾਰੀਵਾਦ ਤੋਂ ਸਪੈਸ਼ਲ ਵੇਖਣ ਆਏ ਆ ਜੇ ਸ਼ੋਭਾ ਯਾਤਰਾ ਕਰਦੇ ਆ ਕੋਈ ਵੀ ਧਾਰਮਿਕ ਪ੍ਰੋਗਰਾਮ ਕਰਦੇ ਆ ਬਹੁਤ ਹੀ ਵੇਖਣ ਯੋਗ ਹੁੰਦਾ ਸੀ ਇਸੇ ਕਰਕੇ ਇੱਥੇ ਆਏ ਆ ਅੱਜ ਇਹਨਾਂ ਨੇ ਫੁੱਲਾਂ ਦੀ ਵਰਸ਼ਾ ਕੀਤੀ ਆ ਹੋਲੀ ਦਾ ਤਿਹਾਰ ਮਨਾ ਰਹੇ ਨੇ ਤੇ ਮੈਂ ਪ੍ਰਭੂ ਰਾਮ ਦੇ ਕ੍ਰਿਸ਼ਨ ਜੀ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਅਪਾਰ ਕਿਰਪਾ ਬਣਾ ਕੇ ਰੱਖਣ ਤਾਂ ਕਿ ਇਹ ਜਿਸ ਤਰ੍ਹਾਂ ਸਾਡਾ ਸਨਾਤਨ ਧਰਮ ਅਤੇ ਹਿੰਦੂਆਂ ਨੂੰ ਗਾਂ ਲੈ ਕੇ ਜਾਂਦੇ ਹਨ ਇਹਨਾਂ ਦੇ ਅਪਾਰ ਕਿਰਪਾ ਰੱਖਣ ਇਹਨਾਂ ਦੇ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਮੰਨੇ ਗਏ ਨੇ ਪਵਨ ਜੀ ਇਹਨਾਂ ਦੀ ਟੀਮ ਜਿਹੜੀ ਆ ਉਹਦੇ ਤੇ ਪਰਮਾਤਮਾ ਅਪਾਰ ਕਿਰਪਾ ਬਣਾ ਕੇ ਰੱਖੇ ਕਿਉਂਕਿ ਸਾਡੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਹੇ ਨੇ ਸਾਰੇ ਹਿੰਦੂਆਂ ਨੂੰ ਜਾਗਰਿਤ ਕਰ ਰਹੇ ਨੇ ਮੈਂ ਇਹਨਾਂ ਦੇ ਬਾਰੇ ਬਾਰੇ ਜਾਨਣਾ ਵਾਂ ਇਹ ਬਹੁਤ ਹੀ ਵੇਖੋ ਕਿੰਨਾ ਉਤਸ਼ਾਹ ਆ ਕਿੰਨੀ ਭਾਵਨਾ ਕਿੰਨੇ ਪਿਆਰ ਨਾਲ ਕਿੰਨੇ ਲੋਕ ਇੱਥੇ ਫੁੱਲਾਂ ਦੀ ਵਰਸ਼ਾ ਕਰ ਰਹੇ ਨੇ ਜੀ ਅੱਜ ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸ੍ਰੀ ਰਾਮ ਸ਼ਰਨਮ ਕਲੋਨੀ ਦੇ ਵਿੱਚ ਹੋਲੀ ਦਾ ਪ੍ਰੋਗਰਾਮ ਰੱਖਿਆ ਗਿਆ ਜਿਸ ਦੇ ਵਿੱਚ ਲੋਕਾਂ ਦੇ ਵਿੱਚ ਔਰ ਕਲੋਨੀ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਹੋਲੀ ਦੇ ਤਿਹਾਰ ਨੂੰ ਮਨਾਇਆ ਗਿਆ ਵਾ ਔਰ ਸ੍ਰੀ ਸਨਾਤਨ ਜਾਗਰਣ ਮੰਚ ਪਿਛਲੇ 10 ਦਿਨ ਤੋਂ ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ ਮੰਦਰਾਂ ਦੇ ਵਿੱਚ satsang ਕਰਦਾ ਆ ਰਿਹਾ ਵਾ ਸ੍ਰੀ ਸਨਾਤਨ ਜਾਗਰਣ ਮੰਚ ਪਿਛਲੇ 10 ਦਿਨਾਂ ਤੋਂ ਲੋਕਾਂ ਦੇ ਘਰਾਂ ਦੇ ਵਿੱਚ satsang ਔਰ ਮੰਦਰਾਂ ਦੇ ਵਿੱਚ satsang ਬਿਲਕੁਲ ਨਿਸ਼ੁਲਕ ਕਰਦਾ ਆ ਰਿਹਾ ਵਾ ਜਿਹਦਾ ਅੱਜ ਸਾਨੂੰ ਇੱਕ ਸੰਗਤ ਦੇ ਵੱਲੋਂ ਬਹੁਤ ਵੱਡਾ ਹੁਲਾਰਾ ਮਿਲਿਆ ਵਾ ਅੱਜ ਤੁਸੀਂ ਦੇਖਿਆ ਵਾ ਕਿੰਨੀ ਸੰਗਤ ਆ ਜਿਹੜੀ ਫੁੱਲਾਂ ਆਪਣੇ ਘਰੋਂ ਫੁੱਲ ਲੈ ਕੇ ਕੁਝ ਸਾਡੇ ਵੱਲ ਬੋਲ ਦਿੱਤੇਗੇ ਜਿਨ੍ਹਾਂ ਦੇ ਵਿੱਚ ਪੁਸ਼ਪ ਵਰਖਾ ਦਾ ਬਹੁਤ ਜ਼ਿਆਦਾ ਹੀ ਉਤਸ਼ਾਹ ਆ ਔਰ ਜਿਸ ਤਰ੍ਹਾਂ ਕਿ ਮੈਂ ਦੱਸ ਦਿਆਂ ਕਿ ਸਾਡੇ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਅਗਲੇ ਜਿਹੜੇ ਕਾਰਜਕ੍ਰਮ ਨੇ 23 ਅਪ੍ਰੈਲ ਨੂੰ ਇੱਕ ਹਨੂਮਾਨ ਜਨਮ ਉਤਸਵ ਦੇ ਉੱਪਰ ਦਿਨ ਮੰਗਲਵਾਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਯੋਜਨ ਕੀਤਾ ਜਾ ਰਿਹਾ ਜਿਦੇ ਵਿੱਚ ਸ਼ਹਿਰ ਦੀ ਸਮੂਹ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ ਇੱਕ ਸ਼ੋਭਾ ਯਾਤਰਾ ਦਾ ਯੋਜਨ ਕੀਤਾ ਜਾਏਗਾ ਔਰ ਤੁਹਾਡੇ ਮਾਧਮ ਨਾਲ ਹੀ ਅੱਜ ਤੋਂ ਹੀ ਅਪੀਲ ਕਰਨੇ ਆ ਵੀ ਸ਼੍ਰੀ ਜਨਾਤਨ ਜਾਗਰਣ ਮੰਚ ਉਸ ਸ਼ੋਭਾ ਯਾਤਰਾ ਦੀ ਤਿਆਰੀ ਦੇ ਵਿੱਚ ਲੱਗਾ ਹੋਇਆ ਹੈ ਔਰ ਸਮੂਹ ਸ਼ਹਿਰ ਦੀਆਂ ਸੰਸਥਾਵਾਂ ਦੇ ਕੋਲੋਂ ਵੀ ਇਹ ਅਸਕਰ ਰਹੇ ਆ ਕਿ ਉਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਪਰ ਉਸ ਸ਼ੋਭਾ ਯਾਤਰਾ ਨੂੰ ਵੀ ਜਿਸ ਤਰ੍ਹਾਂ ਪਿਛਲੀਆਂ ਸ਼ੋਭਾ ਯਾਤਰਾਵਾਂ ਨਿਕਲੀਆਂ ਨੇ ਉਹਦੇ ਵਾਂਗੂ ਅਸੀਂ ਉਸ ਸ਼ੋਭਾ ਯਾਤਰਾ ਨੂੰ ਵੀ ਕਾਮਯਾਬ ਬਣਾਇਆ ਜਾਵੇ ਜੈ ਸ਼੍ਰੀ ਰਾਮ